ਹੈਲੋ, ਹਾਂਜੀ, Sat Sri akal ji। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਨੂਰ ਮਾਨ ਵਲੌਗ ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਹੈ ਜੀ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਠੀਕ ਠਾਕ ਹਾਂ ਜੀ। ਤੇ ਹਾਂਜੀ, ਲੱਗੇ ਅੱਜ ਦੀ ਆਪਣੀ ਵੀਡੀਓ ਸ਼ੁਰੂ ਕਰਨ। ਤੇ ਦਿਨ ਹੋ ਗਿਆ ਜੀ ਅੱਜ ਸੋਮਵਾਰ ਦਾ ਤੇ ਟਾਈਮ ਜਿਹੜਾ ਹੈਗਾ ਇੱਥੇ ਡੇਢ ਵਜੇ ਦਾ। ਤੇ ਆਪਾਂ ਹੁਣ ਲੱਗੇ ਸੀ ਸਾਗ ਧਰਨ। ਸਾਗ ਆਪਾਂ ਧੋ ਕੇ ਕੱਟ ਕੇ ਰੱਖ ਲਿਆ ਸੀਗਾ ਤੇ ਕੱਲ੍ਹ ਵਾਲੇ ਵਲੌਗ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ। ਤੇ ਉਸ ਤੋਂ ਬਾਅਦ ਹੁਣ ਇੱਥੇ ਟਾਈਮ ਜਿਹੜਾ ਡੇਢ ਵਜੇ ਦਾ, ਅੱਗ ਮਚਾ ਕੇ ਆਪਾਂ ਪਾਣੀ ਰੱਖਤਾ ਸੀ ਚੁੱਲ੍ਹੇ ਦੇ ਵਿੱਚ, ਸੌਰੀ ਚੁੱਲ੍ਹੇ ਦੇ ਉੱਪਰ। ਤੇ ਹੁਣ ਮੈਂ ਇਹਦੇ ਵਿੱਚ ਨਮਕ ਤੇ ਥੋੜ੍ਹੀ ਜਿਹੀ ਹਲਦੀ ਪਾਈ ਹੈ ਜੀ, ਇੱਕ ਚਮਚ। ਤੇ ਆਪਾਂ ਹੁਣ ਰੱਖਤਾ, ਠੀਕ ਹੈ ਜੀ। ਤੇ ਪਾਣੀ ਆਪਣਾ ਰਿੱਝਣ ਦਿੰਦੇ ਹਾਂ, ਜਾਣੀ ਕਿ ਜਦੋਂ ਪਾਣੀ ਨੂੰ ਉਬਾਲ ਆ ਗਿਆ, ਪਾਣੀ ਗਰਮ ਹੋ ਗਿਆ, ਫਿਰ ਆਪਾਂ ਸਾਗ ਪਾਵਾਂਗੇ। ਸਾਗ ਕੱਟਿਆ ਹੋਇਆ ਆਪਾਂ ਕੋਲੇ ਰੱਖ ਲਿਆ। ਤੇ ਲਓ ਜੀ, ਆਪਣਾ ਜਿਹੜਾ ਪਾਣੀ ਸੀਗਾ ਉਹ ਗਰਮ ਹੋ ਚੁੱਕਿਆ ਸੀ, ਯਾਨੀ ਕਿ ਪਾਣੀ ਨੂੰ ਉਬਾਲ ਆ ਗਿਆ। ਤੇ ਹੁਣ ਆਪਾਂ ਜਿਹੜਾ ਸਾਗ ਆ ਉਹ ਪਾ ਦਿੰਦੇ ਹਾਂ। ਤੇ ਇੱਧਰ ਜਿਵੇਂ ਲਸਣ ਤੇ ਹਰੀ ਮਿਰਚ ਉਹ ਵੀ ਮੈਂ ਕੱਟ ਕੇ ਰੱਖ ਲਈ ਸੀ ਤੇ ਉਹ ਬਾਅਦ 'ਚ ਪਾਉਂਗੀ, ਪਹਿਲਾਂ ਮੈਂ ਸਾਗ ਪਾ ਦਿਆਂ। ਜਦੋਂ ਇੱਕ ਉਬਾਲ ਆ ਗਿਆ, ਯਾਨੀ ਕਿ ਸਾਗ ਨੂੰ ਰਿੱਝਣ ਲੱਗ ਗਿਆ, ਸਾਗ ਰਿੱਝੇ ਪੈ ਗਿਆ, ਤੇ ਜਦੀ ਫਿਰ ਆਪਾਂ ਲਸਣ ਤੇ ਹਰੀ ਮਿਰਚ ਜਿਹੜੀ ਉਹ ਵਿੱਚ ਪਾ ਦਿਆਂਗੇ। ਕਿਉਂਕਿ ਜਦੋਂ ਮੈਂ ਸਾਗ ਬਣਾਉਣੀ ਹੁੰਦੀ ਹਾਂ ਉਸ ਟਾਈਮ 'ਤੇ ਮੈਂ ਪਹਿਲਾਂ ਸਾਗ ਦੇ ਵਿੱਚ ਜਾਂ ਤਾਂ ਪਾਉਂਦੀ ਹੁੰਦੀ ਹਾਂ ਜੀ ਇੱਕ ਮੂਲੀ ਕੱਦੂਕਸ਼ ਕਰਕੇ, ਠੀਕ ਆ ਜੀ। ਜੇਕਰ ਮੂਲੀ ਕੱਦੂਕਸ਼ ਕਰਕੇ ਪਾਉਣੀ ਆ, ਜੇਕਰ ਮੂਲੀ ਨਾ ਹੋਵੇ ਘਰੇ, ਜਿਵੇਂ ਹੈ ਨਹੀਂ ਸੀ ਮੂਲੀਆਂ ਨਹੀਂ ਲੈ ਕੇ ਆਂਦੀਆਂ ਸੀਗੀਆਂ, ਅਤੇ ਫਿਰ ਮੈਂ ਹਲਦੀ ਪਾ ਦਿੰਦੀ ਹੁੰਦੀ ਹਾਂ, ਠੀਕ ਆ ਜੀ। ਇਹ ਚੀਜ਼ਾਂ ਪਾਉਣ ਦੇ ਨਾਲ ਸਾਗ ਖਾਣ ਦੇ ਨਾਲ ਤੇਜ਼ਾਬ ਨਹੀਂ ਬਣਦਾ। ਜੇਕਰ ਆਪਾਂ ਮੂਲੀਆਂ ਪਾ ਲੈਂਦੇ ਹਾਂ ਕੱਦੂਕਸ਼ ਕਰਕੇ, ਇੱਕ ਪਾ ਲਓ ਮੂਲੀ ਕੱਦੂਕਸ਼ ਕਰਕੇ, ਤਾਂ ਤੇਜ਼ਾਬ ਨਹੀਂ ਬਣਦਾ। ਜੇਕਰ ਕਈ ਵਾਰੀ ਮੂਲੀਆਂ ਨਾ ਲੈ ਕੇ ਆਉਂਦੀਆਂ ਹੋਣ ਉਸ ਟਾਈਮ 'ਤੇ, ਹੈ ਨਾ, ਨਾ ਹੋਣ ਘਰੇ, ਤਾਂ ਫਿਰ ਮੈਂ ਹਲਦੀ ਦੇ ਇੱਕ ਚਮਚ ਪਾ ਦਿੰਦੀ ਹਾਂ, ਠੀਕ ਹੈ ਜੀ। ਅਤੇ ਲਓ ਜੀ, ਆਪਾਂ ਸਾਗ ਰੱਖਤਾ ਅਤੇ ਹੁਣ ਆਪਣਾ ਸਾਗ ਰਿੱਝ ਜੂਗਾ ਅਤੇ ਆਪਾਂ ਅਗਲੇ ਕੰਮ ਧੰਦੇ ਆਪਦੇ ਕਰਦੇ ਹਾਂ, ਜਿਵੇਂ ਸੰਨੀ ਵਗੈਰਾ। ਅਤੇ ਲਓ ਜੀ, ਉਸ ਤੋਂ ਬਾਅਦ ਇੱਥੇ ਟਾਈਮ ਜਿਹੜਾ ਹੋ ਚੁੱਕਿਆ ਪੰਜ, ਸਾਢੇ ਪੰਜ ਦਾ ਟਾਈਮ ਹੋਊਗਾ ਜੀ। ਇੱਥੇ ਮੈਂ ਲੱਗ ਗਈ ਸੀ ਸਾਗ ਵਾਸਤੇ ਤੜਕਾ ਭੁੰਨਣ। ਤੜਕਾ ਮੈਂ ਪਹਿਲਾਂ ਕੱਟ ਕੇ ਰੱਖ ਲਿਆ ਸੀਗਾ, ਹੁਣ ਆਪਾਂ ਤੜਕਾ ਭੁੰਨ ਲੈਂਦੇ ਹਾਂ। ਤੜਕਾ ਮੈਂ ਅੰਦਰ ਗੈਸ 'ਤੇ ਭੁੰਨ ਰਹੀ ਹਾਂ ਅਤੇ ਫਿਰ ਆਪਾਂ ਸਾਗ ਘੋਟ ਕੇ ਅਤੇ ਚਲੋ ਮਿਕਸ ਕਰ ਲਾਂਗੇ ਵਿੱਚ। ਅਤੇ ਪਹਿਲਾਂ ਤੜਕਾ ਭੁੰਨ ਲਈਏ। ਤੜਕਾ ਹੁਣ ਮੈਂ ਲਗਾ ਰਹੀ ਹਾਂ ਜੀ ਪਿਆਜ਼ ਅਤੇ ਅਦਰਕ ਦਾ, ਕਿਉਂਕਿ ਲਸਣ ਅਤੇ ਹਰੀ ਮਿਰਚ ਆਪਾਂ ਪਹਿਲਾਂ ਹੀ ਪਾਤੀ ਸੀ, ਅਤੇ ਅਦਰਕ ਅਤੇ ਪਿਆਜ਼ ਦਾ ਜਿਹੜਾ ਤੜਕਾ ਉਹ ਲਗਾ ਦਿੰਦੇ ਹਾਂ। ਅਤੇ ਟਮਾਟਰ ਹੈ ਨਹੀਂ ਸੀ, ਨਹੀਂ ਤਾਂ ਟਮਾਟਰ ਵੀ ਪਾ ਲੈਣਾ ਸੀਗਾ। ਅਤੇ ਚਲੋ ਜੀ, ਹੁਣ ਆਪਾਂ ਤੜਕਾ ਭੁੰਨ ਲਈਏ। ਅਤੇ ਤੜਕਾ ਭੁੱਜਣ ਤੋਂ ਬਾਅਦ ਫਿਰ ਮੈਂ ਚੱਕ ਲਈ ਸੀ ਤੜਕਾ ਵੀ ਇੱਥੇ ਬਾਹਰ ਹੀ। ਅਤੇ ਆਪਾਂ ਹੁਣ ਸਾਗ ਘੋਟਦੇ ਹਾਂ। ਅਤੇ ਸਾਗ ਵੈਸੇ ਮੈਂ ਪਹਿਲਾਂ ਇੱਕ ਵਾਰੀ ਜਾਣੀ ਕਿ ਜਿੱਦਾਂ ਘੋਟ ਲਿਆ ਕੁਛ, ਅਤੇ ਹੁਣ ਸਾਗ ਘੋਟਦੇ ਹਾਂ। ਅਤੇ ਮੈਂ ਜਾਣੀ ਕਿ ਅੱਜ ਆਲਣ ਪਾਉਂਗੀ, ਕਣਕ ਦੇ ਆਟੇ ਦਾ ਹੀ ਥੋੜ੍ਹਾ ਜਿਹਾ ਪਾਉਂਗੀ, ਕਿਉਂਕਿ ਮੱਕੀ ਦਾ ਆਟਾ ਨਹੀਂ ਘਰੇ ਹੈਗਾ ਸੀਗਾ।
ਅਤੇ ਕਿਉਂਕਿ ਜਦੋਂ ਬਸ ਕਹਿ ਲਓ ਸਰਦੀਆਂ ਖਤਮ ਅਤੇ ਸਰਦੀ ਵਾਲੀਆਂ ਚੀਜ਼ਾਂ ਵੀ ਖਤਮ, ਅਤੇ ਫਿਰ ਦੁਬਾਰਾ ਘਾਲ ਹੋ ਜਾਂਦੀ ਹੈ ਲੈ ਕੇ ਆਉਣ ਦੀ, ਯਾਨੀ ਕਿ ਘਾਲੋਂ ਕਰ ਲੈਂਦੇ ਹਾਂ ਲੈ ਕੇ ਆਉਣ ਦੀ। ਅਤੇ ਹੁਣ ਮੈਂ ਤਾਂ ਕਿਹਾ ਸੀ ਮੱਕੀ ਅਤੇ ਬਾਜਰੇ ਦਾ ਆਟਾ ਯਾਨੀ ਕਿ ਜਦੋਂ ਸਰਦੀਆਂ ਦੀ ਸ਼ੁਰੂਆਤ ਜਿਹੀ ਹੋਈ ਸੀ ਉਦੋਂ ਲੈ ਕੇ ਆਂਦਾ ਸੀਗਾ ਅਤੇ ਖਤਮ ਹੋ ਗਿਆ। ਅਤੇ ਮੈਂ ਹੁਣ ਕਿਹਾ ਸੀਗਾ, ਮੈਂ ਕਿਹਾ ਵੀ ਚੱਲ ਆਪਾਂ ਲੈ ਆਈਏ ਇੱਕ ਅੱਧੀ ਵਾਰ ਹੋਰ, ਚਲੋ ਹਜੇ ਵੀ ਪੱਕ ਜਾਂਦੀ ਹੈ ਰੋਟੀ, ਸਵਾਦ ਲੱਗਦੀ ਹੈ। ਅਤੇ ਕਿਉਂਕਿ ਅਸੀਂ ਮਾਂ ਪੁੱਤ ਖਾਂਦੇ ਹਾਂ ਹੈ ਨਾ, ਅਤੇ ਨੂਰ ਦੇ ਡੈਡੀ ਤਾਂ ਖਾਂਦੇ ਨਹੀਂ ਹੈਗੇ, ਉਹ ਤਾਂ ਨਾ ਤਾਂ ਬਾਜਰੇ ਦੀ ਰੋਟੀ ਖਾਣ ਨਾ ਮੱਕੀ ਦੀ ਖਾਣ। ਅਸੀਂ ਮੱਕੀ ਦੀ ਰੋਟੀ ਜਾਂ ਬਾਜਰੇ ਦੀ ਰੋਟੀ ਜਿਵੇਂ ਕਣਕ ਦਾ ਆਟਾ ਮਿਕਸ ਕਰਕੇ ਉਹਦੇ 'ਚ ਥੋੜ੍ਹੀ ਜਿਹੀ ਪਾ ਕੇ ਧੱਕੇ ਨਾਲ ਖਵਾ ਦਿੰਦੇ ਹਾਂ ਵੀ ਵਧੀਆ ਲੱਗਦੀ ਆ, ਪਰ ਉਹ ਨਿਰੇ ਕਣਕ ਬਾਜਰੇ ਦੀ ਜਾਂ ਮੱਕੀ ਦੀ ਰੋਟੀ ਨਹੀਂ ਖਾਂਦੇ ਹੈਗੇ, ਉਹਨਾਂ ਨੂੰ ਪਸੰਦ ਨਹੀਂ, ਤਾਂ ਕਰਕੇ ਘੱਟ ਲੈ ਕੇ ਆਉਂਦੇ ਆ। ਹਾਂਜੀ, ਅਤੇ ਫਿਰ ਤਾਂ ਕਰਕੇ ਥੋੜ੍ਹਾ ਜਿਹਾ, ਕਿਉਂਕਿ ਜਦੋਂ ਆਪ ਨੂੰ ਸ਼ੌਂਕ ਹੋਵੇ ਜਿਹੜੀ ਚੀਜ਼ ਖਾਣ ਪੀਣ ਦਾ ਨਾ, ਫਿਰ ਤਾਂ ਲੈ ਆਉਂਦੇ ਆ, ਫਿਰ ਜਦੋਂ ਆਪ ਨੂੰ ਸ਼ੌਂਕ ਨਹੀਂ ਫਿਰ ਉਹ ਤਾਂ ਕਰਕੇ ਥੋੜ੍ਹੀ ਜਿਹੀ ਘਾਲੋਂ ਕਰ ਲੈਂਦੇ ਆ। ਅਤੇ ਵੈਸੇ ਪਹਿਲਾਂ ਤਾਂ ਚਲੋ ਹੈ ਨਾ ਲੈ ਆਉਂਦਾ ਸੀ ਉਹਨਾਂ ਨੇ, ਸਾਨੂੰ ਤਾਂ ਲਿਆ ਦਿੰਦੇ ਆ, ਅਤੇ ਤਾਂ ਕਰਕੇ ਫਿਰ ਉਹ ਭੁੱਲ ਜਾਂਦੇ ਜਦੋਂ ਜਾਂਦੇ ਆ। ਅਤੇ ਵੇਖਾਂਗੇ ਜੇ ਤਾਂ ਹੁਣ ਇੱਕ ਅੱਧੀ ਵਾਰ ਟਾਈਮ ਵੀ ਯਾਨੀ ਕਿ ਯਾਦ ਰਹਿ ਗਿਆ ਤਾਂ ਲੈ ਆਉਣਗੇ, ਮੰਗਵਾ ਕੇ ਬਣਾ ਕੇ ਖਾ ਲਾਂਗੇ, ਨਹੀਂ ਤਾਂ ਚਲੋ ਫਿਰ ਤਾਂ ਬਸ ਹੀ ਆ ਹੈ ਨਾ। ਅਤੇ ਹੁਣ ਆਪਾਂ ਸਾਗ ਨੂੰ ਘੋਟ ਲਿਆ ਚੰਗੀ ਤਰ੍ਹਾਂ ਅਤੇ ਸਾਗ ਦੇ ਵਿੱਚ ਜਿਹੜਾ ਤੜਕਾ ਸੀਗਾ ਉਹ ਵੀ ਕਰਤਾ ਮਿਕਸ, ਠੀਕ ਹੈ ਜੀ। ਅਤੇ ਆਪਾਂ ਹੁਣ ਸਾਗ ਨੂੰ ਥੋੜ੍ਹਾ ਜਿਹਾ ਟਾਈਮ ਇੱਥੇ ਪੱਕਣ ਦਿੰਦੇ ਹਾਂ, ਕਿਉਂਕਿ ਜਿਵੇਂ ਆਟਾ ਪਾਇਆ ਸੀ, ਆਲਣ ਪਾਇਆ ਸੀ ਵਿੱਚ, ਉਹ ਪੱਕ ਜੂਗਾ ਹੈ ਨਾ। ਅਤੇ ਸਾਗ ਥੋੜ੍ਹਾ ਹੀ ਬਣਾਇਆ ਸੀਗਾ ਮੈਂ, ਕਿਉਂਕਿ ਇਹ ਵੀ ਤੁਹਾਨੂੰ ਪਤਾ ਕਿ ਰੁੱਤ ਰੁੱਤ ਨਾਲ ਹੀ ਹਰੇਕ ਚੀਜ਼ ਚੰਗੀ ਲੱਗਦੀ ਹੈ, ਬਿਨਾਂ ਤਾਂ ਜਿਵੇਂ ਸਰਦੀ ਦੇ ਵਿੱਚ ਹੀ ਜ਼ਿਆਦਾ ਚੰਗਾ ਲੱਗਦਾ ਹੈ ਨਾ ਸਾਗ, ਅਤੇ ਜਿਵੇਂ ਗਰਮੀ ਜਿਹੀ ਆ ਗਈ ਫਿਰ ਜ਼ਿਆਦਾ ਵਧੀਆ ਨਹੀਂ ਲੱਗਦਾ ਗਾ। ਅਤੇ ਲਓ ਜੀ, ਆਪਾਂ ਸਾਗ ਘੋਟਤਾ ਸੀਗਾ ਅਤੇ ਹੁਣ ਮੈਂ ਨਾ ਇੱਥੇ ਚੰਗੀ ਤਰ੍ਹਾਂ ਪਤੀਲਾ ਜਿਹੜਾ ਸਾਫ਼ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਫਿਰ ਉਵੇਂ ਕਾਲਾ ਜਿਹਾ ਵੀ ਬੁਰਾ ਲੱਗਦਾ। ਮੇਰੀ ਆਦਤ ਹੀ ਆ ਵੀ ਮੈਂ ਜਦੋਂ ਸਾਗ ਪਤਾ ਹੁੰਦਾ ਵੀ ਆਪ ਹੁਣ ਸੇਕ ਘੱਟ ਗਿਆ, ਪੂਰੀ ਅੱਗ 'ਤੇ ਪਹਿਲਾਂ ਜਦੋਂ ਸਾਗ ਰਿੱਝ ਗਿਆ ਮੈਂ ਉਦੋਂ ਪਤੀਲਾ ਯਾਨੀ ਕਿ ਸਾਫ਼ ਕਰ ਦੇਣਾ ਹੁੰਦਾ। ਅਤੇ ਹੁਣ ਆਪਾਂ ਪਤੀਲਾ ਕਰਤਾ ਸਾਫ਼ ਅਤੇ ਆਪਾਂ ਤੁਹਾਨੂੰ ਨੇੜੇ ਦਿਖਾਉਂਦੇ ਹਾਂ ਵੀ ਦੇਖੋ ਸਾਗ ਵਧੀਆ ਸੋਹਣਾ ਘੁਲ ਗਿਆ ਅਤੇ ਵਧੀਆ, ਯਾਨੀ ਕਿ ਵੈਸੇ ਬਲੈਂਡਰ ਦੇ ਨਾਲ ਘੋਟ ਲੈਂਦੇ ਨੇ ਹੈ ਨਾ, ਅਤੇ ਮੈਂ ਉਹਦੇ ਨਾਲ ਨਹੀਂ ਘੋਟਦੀ, ਮੈਂ ਇਹਦੇ ਨਾਲ ਹੀ ਘੋਟਦੀ ਹੁੰਦੀ ਹਾਂ, ਯਾਨੀ ਕਿ ਘੋਟਣੇ ਦੇ ਨਾਲ ਜਾਂ ਮੱਧਣੀ ਦੇ ਨਾਲ।
ਲੈ ਹੀ ਜਾਂਦਾ ਹੁੰਦਾ। ਆਪੇ ਲੈ ਗਿਆ ਹੋਣਾ ਉਹ।
ਅਤੇ ਲਓ ਜੀ, ਉਸ ਤੋਂ ਬਾਅਦ ਇਹ ਯਾਨੀ ਕਿ ਵੀਡੀਓ ਹੈਗੀ ਆ ਅਗਲੇ ਦਿਨ ਦੀ, ਯਾਨੀ ਕਿ ਮੰਗਲਵਾਰ ਸਵੇਰ ਦੀ ਮਾਰਨਿੰਗ ਦੇ ਟਾਈਮ ਦੀ, ਠੀਕ ਹੈ ਜੀ, ਵੀਡੀਓ ਆ। ਅਤੇ ਉਸ ਤੋਂ ਬਾਅਦ ਫਿਰ ਕੱਲ੍ਹ ਜਦੋਂ ਮੈਂ ਸਾਗ ਘੁੱਟਿਆ, ਬਸ ਉਸ ਤੋਂ ਬਾਅਦ ਫਿਰ ਮੈਂ ਕੋਈ ਵੀਡੀਓ ਨਹੀਂ ਬਣਾਈ ਹੈਗੀ। ਅਤੇ ਹੁਣ ਵੀਡੀਓ ਹੈਗੀ ਆ ਜੀ ਇਹ ਮੰਗਲਵਾਰ ਦੀ, ਯਾਨੀ ਕਿ ਅਗਲੇ ਦਿਨ ਦੀ ਸਵੇਰ ਦਾ ਟਾਈਮ ਹੈ ਇੱਥੇ। ਅਤੇ ਮੈਂ ਲੱਗੀ ਹਾਂ ਝਾੜੂ ਵਗੈਰਾ ਲਗਾਉਣ। ਟਾਈਮ ਇੱਥੇ ਹੋਊਗਾ ਜੀ ਨੌ ਵਜੇ ਦਾ, ਨੌ ਸਵਾ ਨੌ ਦਾ ਟਾਈਮ ਆ, ਅਤੇ ਆਪਾਂ ਲੱਗੇ ਹਾਂ ਝਾੜੂ ਲਗਾਉਣ। ਅਤੇ ਬਾਹਰ ਵਿਹੜੇ ਦੀ ਆਪਾਂ ਸਾਫ਼ ਸਫਾਈ ਕਰ ਲਈ ਸੀਗੀ, ਯਾਨੀ ਕਿ ਬਾਹਰ ਵੀ ਪੋਚਾ ਵਗੈਰਾ ਲੱਗ ਚੁੱਕਿਆ ਸੀਗਾ। ਹੁਣ ਮੈਂ ਪਤਾ ਕੀ ਕਰਦੀ ਹਾਂ ਜੀ, ਬਾਹਰ ਮੈਂ ਪਹਿਲਾਂ ਹੀ ਯਾਨੀ ਕਿ ਝਾੜੂ ਪੋਚਾ ਮੈਂ ਪਹਿਲਾਂ ਲਗਾ ਲੈਂਦੀ ਹਾਂ ਬਾਹਰ, ਅੰਦਰ ਬਾਅਦ 'ਚ ਲਗਾਉਂਦੀ ਹਾਂ। ਅਤੇ ਕਿਉਂਕਿ ਫਿਰ ਟਾਈਮ ਨਾਲ ਕੰਮ ਜਿਹਾ ਨਿਬੜ ਜਾਂਦਾ ਤਾਂ ਵਧੀਆ ਰਹਿੰਦਾ, ਫਿਰ ਨਹੀਂ ਤਾਂ ਫਿਰ ਸਾਰਾ ਦਿਨ ਐਵੇਂ ਲੰਘ ਜਾਂਦਾ।
ਅਤੇ ਚਲੋ ਜੀ, ਹੁਣ ਮੈਂ ਅੰਦਰ ਇੱਥੇ ਝਾੜੂ ਲਗਾ ਲਾਂ ਅਤੇ ਬਾਕੀ ਬਸ ਮੇਰੀ ਹੁਣ ਰਹਿ ਗਈ ਸੀ ਇੱਥੇ ਝਾੜੂ ਪੋਚਾ ਲਗਾ ਕੇ, ਅਤੇ ਬਸ ਮੈਂ ਇਕੱਲੀ ਰੋਟੀ ਬਣਾਉਣੀ ਸੀਗੀ ਅਤੇ ਰੋਟੀ ਬਣਾਉਣੀ ਸੀਗੀ ਅਤੇ ਫਿਰ ਮੈਂ ਹਾਂਜੀ ਬਸ ਹੋਰ ਮੇਰੇ ਤਕਰੀਬਨ ਸਾਰੇ ਕੰਮ ਖਤਮ ਸੀਗੇ। ਅਤੇ ਸੱਚ ਮੱਝਾਂ ਵੱਲੋਂ ਸਾਫ਼ ਸਫਾਈ ਕਰਨ ਵਾਲੇ ਰਹਿੰਦੀ ਸੀ। ਹਾਂਜੀ, ਬਸ ਜਾਣੀ ਕਿ ਜਿਵੇਂ ਛੋਟੇ ਮੋਟੇ ਕੰਮ ਜਿਹੇ ਸੀਗੇ, ਅਤੇ ਫਿਰ ਵੀ ਜਾਣੀ ਕਿ ਮੈਨੂੰ ਬਾਰਾਂ ਸਾਢੇ ਬਾਰਾਂ ਤਕਰੀਬਨ ਬਾਰਾਂ ਵਜੇ ਨੂੰ ਤਾਂ ਕੰਮ ਸਾਰਾ ਖਤਮ ਹੋ ਜਾਊਗਾ। ਅਤੇ ਕੱਪੜੇ ਅੱਜ ਮੈਂ ਧੋਣੇ ਨਹੀਂ ਹੈਗੇ ਕਿਉਂਕਿ ਕੱਲ੍ਹ ਵੀ ਲੇਟ ਧੋਤੇ ਸੀਗੇ, ਸਾਰੇ ਤਕਰੀਬਨ ਧੁੱਪ ਗਏ ਸੀਗੇ ਅਤੇ ਕੱਪੜੇ ਮੈਂ ਅੱਜ ਧੋਣੇ ਨਹੀਂ ਹੈਗੇ। ਜੇ ਧੋਤੇ ਵੀ ਕੱਪੜੇ ਤਾਂ ਮੈਂ ਪਿਛਲੇ ਪਹਿਰ ਹੀ ਧੋਊਂਗੀ ਕਿਉਂਕਿ ਕੱਲ੍ਹ ਨੂੰ ਸਾਡਾ ਪ੍ਰੋਗਰਾਮ ਹੈਗਾ ਕਿਤੇ ਜਾਣ ਦਾ। ਜੇ ਜਾਣਾ ਹੋਇਆ ਤਾਂ ਪਿਛਲੇ ਪਹਿਰ ਧੋ ਲੂੰਗੀ ਅਤੇ ਨਹੀਂ ਫਿਲਹਾਲ ਆਪਾਂ ਅੱਜ ਕੈਂਸਲ ਕਰ ਦਿਆਂਗੇ, ਕੱਲ੍ਹ ਨੂੰ ਧੋ ਦਾਂਗੇ। ਕਿਉਂਕਿ ਹੁਣ ਨਾ ਪਤਾ ਨਹੀਂ ਕਿਉਂ ਲਾਈਟ ਵਾਲੇ ਕਾਫੀ ਵਾਰ ਬੰਦ ਹੋ ਗਈ, ਆ ਗਈ, ਬੰਦ ਹੋ ਗਈ, ਲਾਈਟ ਆ ਗਈ, ਬਸ ਇਸ ਤਰ੍ਹਾਂ ਜੀ ਹੋਈ ਜਾਂਦਾ ਨਾ, ਵਾਰ ਵਾਰ ਟ੍ਰਿਪ 'ਚ ਲਵਾਈ ਜਾਂਦੇ ਰਹਿੰਦੇ ਨੇ। ਅਤੇ ਕੱਲ੍ਹ ਵੀ ਸੱਚੀਓ ਮੈਨੂੰ ਬਹੁਤ ਪਰੇਸ਼ਾਨੀ ਹੋਈ ਸੀਗੀ। ਅਤੇ ਕਿਉਂਕਿ ਬਾਕੀ ਇਸ ਤਰ੍ਹਾਂ ਹੁਣ ਤਾਂ ਵੀ ਦਿਨਾਂ ਦਾ ਜਿਵੇਂ ਦਿਨ ਵਧੀਆ ਮੌਸਮ ਸਾਫ਼ ਹੁੰਦਾ ਨਾ, ਸਵੇਰੇ ਉੱਠਣ ਸਾਰ ਤਾਂ ਵਧੀਆ ਸੋਹਣਾ ਕੰਮ ਨਿਬੜਦਾ ਹੈ ਨਾ, ਅਤੇ ਟਾਈਮ ਨਾਲ ਹੀ ਵਧੀਆ ਸੋਹਣਾ ਕੰਮ ਨਿਬੜ ਜਾਂਦਾ। ਜਿਵੇਂ ਬਾਰਾਂ ਵਜੇ ਨੂੰ ਕੰਮ ਨਿਬੜ ਜਾਂਦਾ ਅਤੇ ਉਸ ਤੋਂ ਬਾਅਦ ਆਪਣੇ ਕੋਲ ਘੰਟਾ ਸਵਾ ਘੰਟਾ ਹੁੰਦਾ ਹੈ ਨਾ ਰੈਸਟ ਕਰਨ ਵਾਸਤੇ। ਅਤੇ ਲਓ ਜੀ, ਹੁਣ ਆਪਾਂ ਜਿਹੜਾ ਸੀਗਾ ਝਾੜੂ ਲਗਾ ਕੇ ਅਤੇ ਪੋਚਾ ਲਗਾ ਲਿਆ, ਰਸੋਈ ਵੀ ਸਾਫ਼ ਕਰ ਲਈ, ਠੀਕ ਹੈ ਜੀ। ਅਤੇ ਸਵੇਰੇ ਮੈਂ ਨੂਰ ਨੂੰ ਬਣਾ ਕੇ ਦਿੱਤੇ ਸੀਗੇ ਚੌਲ ਸਕੂਲ ਜਾਣ ਲੱਗੇ ਨੂੰ, ਅਤੇ ਚੌਲ ਬਣਾ ਕੇ ਦਿੱਤੇ ਸੀ ਉਹਨੂੰ ਮੈਂ, ਅਤੇ ਫਿਰ ਰੋਟੀ ਨਹੀਂ ਬਣਾਈ ਸੀਗੀ। ਹਾਂਜੀ, ਮੈਂ ਉਹਨੂੰ ਚੌਲ ਬਣਾ ਕੇ ਦਿੱਤੇ ਸੀ, ਫਿਰ ਮੈਂ ਰੋਟੀ ਬਾਅਦ 'ਚ ਬਣਾਉਂਗੀ, ਜਦੋਂ ਉਹਦੇ ਡੈਡੀ ਆਏ ਉਦੋਂ ਬਣਾਉਂਗੀ। ਮੈਂ ਜਦ ਤੱਕ ਆਪਣਾ ਜਿਹੜਾ ਸਾਰਾ ਕੰਮ ਖਤਮ ਕਰ ਲੈਂਦੀ ਹਾਂ ਅਤੇ ਫਿਰ ਖਾ ਕੇ ਰੋਟੀ ਅਤੇ ਫਿਰ ਨਹਾ ਨੂਹ ਕੇ ਭਾਂਡੇ ਭੁੰਡੇ ਸਾਫ਼ ਕਰਕੇ ਕਰਾਂਗੇ ਆਪਾਂ ਰੈਸਟ।
ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਹੈ ਜੀ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਠੀਕ ਠਾਕ ਹਾਂ ਜੀ। ਤੇ ਹਾਂਜੀ, ਦਿਨ ਹੋ ਗਿਆ ਜੀ ਅੱਜ ਮੰਗਲਵਾਰ ਦਾ ਤੇ ਵਲੌਗ ਤਾਂ ਆਪਣਾ ਕੱਲ੍ਹ ਤੋਂ ਸ਼ੁਰੂ ਕੀਤਾ ਹੋਇਆ ਸੀਗਾ ਤੇ ਆਪਾਂ ਸਵੇਰ ਦੇ ਜਿਹੜੇ ਆਪਣੇ ਕੰਮ ਧੰਦੇ ਸੀ ਕਰ ਲਏ ਖਤਮ ਤੇ ਟਾਈਮ ਜਿਹੜਾ ਹੁਣ ਹੋ ਗਿਆ ਜੀ ਸਾਢੇ ਬਾਰਾਂ ਦਾ ਹੋ ਗਿਆ ਤੇ ਹੁਣ ਮੈਂ ਲੱਗੀ ਹਾਂ ਚਾਹ ਪੀਣ। ਤੇ ਇੱਥੇ ਮੈਂ ਲੈ ਕੇ ਆਂਦੀ ਸੀ ਇੱਕ ਤਾਂ ਲਿਆਂਦੇ ਇਹ ਨੂਰ ਦੇ ਡੈਡੀ ਲੈ ਕੇ ਆਏ ਸੀਗੇ ਕਾਜੂ, ਇੱਕ ਮਰੂੰਡਾ। ਤੇ ਆਪਾਂ ਹੁਣ ਪੀਂਦੇ ਹਾਂ ਚਾਹ। ਤੇ ਤੁਹਾਨੂੰ ਰਿਕੁਐਸਟ ਆ, ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਹਾਂਜੀ, ਲਓ ਜੀ, ਇੱਥੇ ਹੁਣ ਆਪਾਂ ਬਣਾਉਂਦੇ ਹਾਂ ਚਾਹ ਤੇ ਨਹਾ ਧੋ ਕੇ ਆਪਾਂ ਹੋ ਗਏ ਸੀ ਵਿਹਲੇ। ਟਾਈਮ ਜਿਹੜਾ ਹੋ ਗਿਆ ਸਾਢੇ ਬਾਰਾਂ ਦਾ। ਆਪਾਂ ਚਾਹ ਬਣਾਉਂਦੇ ਹਾਂ ਤੇ ਨਾਲੇ ਆਪਾਂ ਖਾਂਦੇ ਹਾਂ ਕਾਜੂ ਤੇ ਨਾਲੇ ਆਪਾਂ ਖਾਂਦੇ ਹਾਂ ਮਰੂੰਡਾ। ਮਰੂੰਡਾ ਮੈਨੂੰ ਪਸੰਦ ਆ, ਨੂਰ ਦੇ ਡੈਡੀ ਨੂੰ ਵੀ ਪਸੰਦ ਆ। ਤਾਂ ਹੀ ਤੁਹਾਨੂੰ ਮੈਂ ਕਹੀ ਜਾਂਦੀ ਸੀ, ਜਿਹੜੀਆਂ ਚੀਜ਼ਾਂ ਤੁਹਾਨੂੰ ਆਪ ਨੂੰ ਪਸੰਦ ਹੁੰਦੀਆਂ ਨਾ, ਤੁਸੀਂ ਉਹ ਲੈ ਆਉਂਦੇ ਹੋ, ਸਾਡੇ ਪਸੰਦ ਦੀ ਚੀਜ਼ ਨਹੀਂ ਲੈ ਕੇ ਆਉਂਦੇ। ਉਹ ਕਹਿੰਦੇ ਨਾ ਖਾਓ ਤੁਸੀਂ।
ਤੇ ਹਾਂਜੀ ਲਓ ਜੀ, ਆਪਾਂ ਨਾ ਚਾਹ ਪੀ ਲਈ ਆ ਤੇ ਹੁਣ ਭਾਂਡੇ ਵਗੈਰਾ ਸਾਫ਼ ਕਰਕੇ ਤੇ ਕਰਦੇ ਆ ਰੈਸਟ। ਤੇ ਮੈਂ ਤਾਂ ਇੱਥੇ ਬੈਠ ਗਈ ਸੀ ਧੁੱਪੇ, ਤੇ ਧੁੱਪੇ ਨਾ ਇੱਥੇ ਤਾਂ ਧੁੱਪ ਬਾਹਲੀ ਤੇਜ਼ ਲੱਗਦੀ ਆ। ਜੇ ਹੁਣ ਛਾਵੇਂ ਬੈਠਦੇ ਆ ਤਾਂ ਠੰਡ ਲੱਗਦੀ ਆ, ਜੇ ਅੰਦਰ ਸੌਰੀ ਧੁੱਪੇ ਬੈਠਦੇ ਆ ਤਾਂ ਧੁੱਪ ਲੱਗਦੀ ਆ। ਤੇ ਚਲੋ ਜੀ, ਹੁਣ ਆਪਾਂ ਕਰਦੇ ਆ ਰੈਸਟ ਤੇ ਕਰਦੇ ਆ ਜੀ ਅੱਜ ਦੀ ਵੀਡੀਓ the and. ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਤੁਹਾਨੂੰ ਨੈਕਸਟ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.